Sri Harmandir Sahib ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਰੱਖਿਆ ਜਾਂ ਸਾਈਂ ਮੀਆਂ ਮੀਰ ਜੀ ਨੇ ਰੱਖਿਆ? ਇਸ ਨੂੰ ਇਤਿਹਾਸ ਜਦੋਂ ਅਸੀਂ ਲਿਖ ਕੇ ਦਿੱਤਾ, ਉਹਦੇ ਤੋਂ ਪਹਿਲਾਂ ਸਿੱਖਾਂ ਦਾ ਇਤਿਹਾਸ ਲਿਖਣ ਵਾਲਾ ਇੱਕ ਬੂਟੇ ਸ਼ਾਹ ਮੌਲਵੀ ਨਾਂ ਦਾ ਬੰਦਾ ਸੀਗਾ। ਉਹ ਬੂਟੇ ਸ਼ਾਹ ਮੌਲਵੀ ਜਿਹੜਾ ਸੀਗਾ, ਉਹ ਸਿੱਖਾਂ ਦਾ ਬਹੁਤ ਗਲਤ ਇਤਿਹਾਸ ਲਿਖ ਰਿਹਾ ਸੀਗਾ ਤੇ ਉਹਦੇ ਬਾਰੇ ਭਾਈ ਰਤਨ ਸਿੰਘ ਭੰਗੂ ਆਪਣੇ ਗ੍ਰੰਥ ਦੇ ਵਿੱਚ ਦੱਸ ਚੁੱਕੇ ਨੇ। ਹੁਣ ਇੱਥੇ ਇਹ ਵੀ ਗੱਲ ਬੜੀ ਹੈਰਾਨੀ ਵਾਲੀ ਆ ਕਿ ਬੂਟੇ ਸ਼ਾਹ ਮੌਲਵੀ ਨੂੰ ਐਸੀ ਕੀ ਲੋੜ ਪਈ ਕਿ ਕਿ ਉਹਨੇ ਸਾਈਂ ਮੀਆਂ ਮੀਰ ਜੀ ਕੋਲੋਂ ਨੀਂਹ ਪੱਥਰ ਰਖਾਇਆ ਹਰਿਮੰਦਰ ਸਾਹਿਬ ਹੈਗੀ, ਪਰ ਅਠਾਰਾਂ ਸੌ ਪੰਜਾਹ ਤੇ ਅਠਾਰਾਂ ਸੌ ਸੱਠ ਦੇ ਵਿੱਚ ਉਹ ਖਰੜਾ ਦਰਜ ਹੋਇਆ। ਉਹ ਖਰੜਾ ਪੰਜਾਬ ਨੋਟਿਸ ਕੁਆਇਰੀਜ਼ ਦੇ ਵਿੱਚ ਦਰਜ ਹੋਇਆ ਸੀਗਾ ਤੇ ਉਸ ਖਰੜੇ ਨੂੰ ਦਰਜ ਕਰਨ ਵਾਲਾ ਵੀ ਬੂਟੇ ਸ਼ਾਹ ਮੌਲਵੀ ਸੀ। ਡਾਕਟਰ ਗੰਡਾ ਸਿੰਘ ਜੀ, ਪਿਆਰਾ ਸਿੰਘ ਪਦਮ, ਪ੍ਰੋਫੈਸਰ ਤੇਜਾ ਸਿੰਘ ਜੀ, ਇਹ ਤਿੰਨ ਸਕਾਲਰ ਹੋਏ ਸਿੱਖ ਧਰਮ ਦੇ, ਬਹੁਤ ਵਧੀਆ ਸਕਾਲਰ ਹੋਏ ਆ, ਕਾਫੀ ਮਿਹਨਤਾਂ ਕੀਤੀਆਂ ਇਹਨਾਂ ਨੇ। ਇਹ ਤਿੰਨ ਬੰਦੇ ਵੀ ਪਹਿਲਾਂ ਇਸ ਗੱਲ ਤੇ ਸਹਿਮਤ ਨਹੀਂ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਰੱਖਿਆ ਰੱਖਿਆ ਜਾਂ ਸਾਈਂ ਮੀਆਂ ਮੀਰ ਜੀ ਨੇ ਰੱਖਿਆ? ਇਸ ਸਾਰੀ ਗੱਲ ਦਾ ਜੋ ਸੋਸ਼ਲ ਮੀਡੀਆ ਤੇ ਹਿੱਸਾ ਬਣਨ ਤੋਂ ਪਹਿਲਾਂ ਅਸੀਂ ਇਹ ਸਮਝ ਲਈਏ ਵੀ ਇਹਦੇ ਪਿੱਛੇ ਅਸਲ ਸੱਚਾਈ ਹੈ ਕੀ ਹੈ। ਸੋ ਕੋਸ਼ਿਸ਼ ਕਰਾਂਗੇ ਅੱਜ ਤੁਹਾਨੂੰ ਅੱਜ ਤੁਹਾਨੂੰ ਸਰੋਤਾਂ ਸਮੇਤ ਗੱਲਾਂ ਸਾਰੀਆਂ ਸਮਝਾਉਣ ਦਾ ਯਤਨ ਕਰਾਂਗੇ। ਧਿਆਨ ਨਾਲ ਇਸ ਵੀਡੀਓ ਨੂੰ ਸਮਝਿਓ। ਜੋ ਕੁਝ ਪਿਛਲੇ ਇਤਿਹਾਸ ਦੇ ਵਿੱਚ, ਜੋ ਕੁਝ ਧਾਰਨਾਵਾਂ ਦੇ ਵਿੱਚ ਬਣਿਆ, ਉਹਨੂੰ ਸਮਝਣ ਦਾ ਇੱਕ ਛੋਟਾ ਜਿਹਾ ਯਤਨ ਕਰੀਏ। ਸੋ ਭਾਈ ਰਤਨ ਸਿੰਘ ਭੰਗੂ ਜਿਹੜੇ ਅਠਾਰਾਂ ਸੌ ਇਕਤਾਲੀ ਦੇ ਵਿੱਚ ਪ੍ਰਾਚੀਨ ਪੰਥ ਪ੍ਰਕਾਸ਼ ਲਿਖਦੇ ਆ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਜਿਹੜੇ ਕਰਤਾ ਭਾਈ ਰਤਨ ਸਿੰਘ ਭੰਗੂ ਆ, ਇਹ ਬਾਬਾ ਮਹਿਤਾਬ ਸਿੰਘ ਹੁਣਾਂ ਦੇ ਪੋਤਰੇ ਆ। ਬਾਬਾ ਮਹਿਤਾਬ ਸਿੰਘ ਤੇ ਬਾਬਾ ਸੁੱਖਾ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ, ਉਹਨਾਂ ਦੇ ਪੋਤਰੇ ਜਿਹੜੇ ਆਪਣੇ ਗ੍ਰੰਥ ਦੇ ਵਿੱਚ ਦੱਸਦੇ ਆ ਕਿ ਕੈਪਟਨ ਮਰੀ ਨੂੰ ਇਤਿਹਾਸ ਜਦੋਂ ਅਸੀਂ ਲਿਖ ਕੇ ਦਿੱਤਾ, ਉਹਦੇ ਤੋਂ ਪਹਿਲਾਂ ਸਿੱਖਾਂ ਦਾ ਇਤਿਹਾਸ ਲਿਖਣ ਵਾਲਾ ਇੱਕ ਬੂਟੇ ਸ਼ਾਹ ਮੌਲਵੀ ਨਾਂ ਦਾ ਬੰਦਾ ਸੀਗਾ। ਉਹ ਬੂਟੇ ਸ਼ਾਹ ਮੌਲਵੀ ਜਿਹੜਾ ਸੀਗਾ, ਉਹ ਸਿੱਖਾਂ ਦਾ ਬਹੁਤ ਗਲਤ ਇਤਿਹਾਸ ਲਿਖ ਰਿਹਾ ਸੀਗਾ ਤੇ ਉਹਦੇ ਬਾਰੇ ਭਾਈ ਰਤਨ ਸਿੰਘ ਭੰਗੂ ਆਪਣੇ ਗ੍ਰੰਥ ਦੇ ਵਿੱਚ ਦੱਸ ਚੁੱਕੇ ਨੇ। ਸੋ ਜਿਹੜੀ ਗੱਲ ਸਾਈਂ ਮੀਆਂ ਮੀਰ ਜੀ ਦੇ ਨੀਂਹ ਪੱਥਰ ਰੱਖਣ ਦੀ ਆਉਂਦੀ ਆ, ਉਹ ਸਭ ਤੋਂ ਪਹਿਲਾਂ ਪਹਿਲੀ ਵਾਰੀ ਜੇ ਕਿਸੇ ਸਰੋਤ ਦੇ ਵਿੱਚ ਆਈ ਆ ਤੇ ਉਹ ਆਈ ਆ ਅਠਾਰਾਂ ਸੌ ਅੜਤਾਲੀ ਦੇ ਵਿੱਚ। ਪੰਜਾਬੇ ਤਵਾਰੀਖ ਇੱਕ ਬੁੱਕ ਆਉਂਦੀ ਆ, ਜਿਹਦਾ ਜਿਹਦਾ ਕਰਤਾ ਜਿਹੜਾ ਆ ਉਹ ਬੂਟੇ ਸ਼ਾਹ ਮੌਲਵੀ ਆ। ਉਹ ਪਹਿਲੀ ਵਾਰੀ ਲਿਖਦਾ ਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਈਂ ਮੀਆਂ ਮੀਰ ਜੀ ਨੂੰ ਸੁਨੇਹਾ ਭੇਜਿਆ ਤੇ ਸਾਈਂ ਮੀਆਂ ਮੀਰ ਜੀ ਗੁਰੂ ਪਾਤਸ਼ਾਹ ਦਾ ਸੁਨੇਹਾ ਸੁਣ ਕੇ ਨੀਂਹ ਪੱਥਰ ਰੱਖਣ ਵਾਸਤੇ ਆਏ। ਇਹ ਪਹਿਲਾ ਜਿਹੜਾ ਹਵਾਲਾ ਇਹ ਬੂਟੇ ਸ਼ਾਹ ਮੌਲਵੀ ਦੀ ਕਿਤਾਬ ਚੋਂ ਮਿਲਦਾ ਆ। ਸੋ ਜਿਹੜਾ ਸਿੱਖਾਂ ਦੇ ਪੈਰਲਲ ਹਵਾਲੇ ਆਏ ਆ, ਉਹਦੇ ਵਿੱਚੋਂ ਭਾਈ ਰਤਨ ਸਿੰਘ ਭੰਗੂ ਜਾਂ ਉਸ ਤੋਂ ਅਠਾਰਾਂ ਸੌ ਤਰਤਾਲੀ ਦੇ ਵਿੱਚ ਭਾਈ ਸੰਤੋਖ ਸਿੰਘ ਹੁਣੀ ਸੂਰਜ ਪ੍ਰਕਾਸ਼ ਗ੍ਰੰਥ ਦੇ ਕਰਤਾ, ਉਹਨਾਂ ਨੇ ਕੀ ਲਿਖਿਆ? ਭਾਈ ਸੰਤੋਖ ਸਿੰਘ ਉਹਨਾਂ ਨੇ ਲਿਖਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨੀਂਹ ਪੱਥਰ ਰੱਖਿਆ ਤੇ ਕੋਲ ਖੜੇ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ। ਸੋ ਇਹ ਇਹ ਹੈਗਾ ਸਿੱਖਾਂ ਦਾ ਸਰੋਤ। ਇੱਧਰ ਇੱਕ ਮੁਸਲਮਾਨਾਂ ਦਾ ਸਰੋਤ ਸੀਗਾ ਜਿਹੜਾ ਬੂਟੇ ਸ਼ਾਹ ਮੌਲਵੀ ਦਾ ਅਠਾਰਾਂ ਸੌ ਅੜਤਾਲੀ ਦੇ ਵਿੱਚ ਪੰਜਾਬੀ ਤਵਾਰੀਖ ਕਿਤਾਬ ਆਉਂਦੀ ਆ। ਇਸ ਤੋਂ ਅਗਾਂਹ ਜਾ ਕੇ ਇੱਕ ਸਰੋਤ ਆਉਂਦਾ ਆ ਸੋਹਣ ਲਾਲ ਸੂਰੀ। ਜਿਹੜਾ ਸੋਹਣ ਲਾਲ ਸੂਰੀ ਆ, ਇਹਨੂੰ ਪੰਜਾਬੀ ਨਹੀਂ ਆਉਂਦੀ, ਇਹ ਇਹ ਫਾਰਸੀ, ਉਰਦੂ ਇਹ ਪੜ੍ਹਨੀ ਤੇ ਲਿਖਣੀ ਜਾਣਦਾ ਆ। ਸੋ ਇਹਨੇ ਇਹਨੇ ਸੋਹਣ ਲਾਲ ਸੂਰੀ ਨੇ ਵੀ ਇੱਕ ਕਿਤਾਬ ਲਿਖੀ ਆ ਮੁੱਦਾ ਤੂ ਤਵਾਰੀਖੇ, ਮੁੱਦਾ ਤੂ ਤਵਾਰੀਖੇ ਅਠਾਰਾਂ ਸੌ ਪਚਾਸੀ ਦੇ ਵਿੱਚ ਆਉਂਦੀ ਆ। ਉਹਦੇ ਵਿੱਚ ਇਹ ਗੱਲ ਨੂੰ ਕੋਟ ਕਰਦਾ ਆ ਸਾਈਂ ਮੀਆਂ ਮੀਰ ਦੇ ਨੀਂਹ ਪੱਥਰ ਵਾਲੇ ਨੂੰ, ਤੇ ਨਾਲ ਇਹ ਗੱਲ ਐਡ ਕਰਦਾ ਆ ਕਿ ਗੁਰੂ ਸਾਹਿਬ ਆਪ ਗਏ ਤੇ ਜਾ ਕੇ ਸਾਈਂ ਮੀਆਂ ਮੀਰ ਜੀ ਨੂੰ ਲੈ ਕੇ ਆਏ ਤੇ ਫਿਰ ਨੀਂਹ ਰੱਖਿਆ, ਨੀਂਹ ਪੱਥਰ ਰੱਖਿਆ। ਹੁਣ ਬੂਟੇ ਸ਼ਾਹ ਮੌਲਵੀ ਇੰਨੀ ਗੱਲ ਲਿਖਦਾ, ਇੱਕ ਸੁਨੇਹਾ ਭੇਜਿਆ, ਪਰ ਇੱਧਰ ਸੋਹਣ ਲਾਲ ਸੂਰੀ ਫਿਰ ਨਾਲ ਗੱਲ ਐਡ ਕਰਦਾ ਆ ਕਿ ਗੁਰੂ ਸਾਹਿਬ ਆਪ ਗਏ, ਜਾ ਕੇ ਲਿਆ ਕੇ ਸਾਈਂ ਮੀਆਂ ਮੀਰ ਜੀ ਨੂੰ ਨੀਂਹ ਪੱਥਰ ਰਖਾਇਆ। ਸੋ ਇਹਨਾਂ ਦੋਨਾਂ ਬੰਦਿਆਂ ਦਾ ਜਿਹੜਾ ਸੋਹਣ ਲਾਲ ਸੂਰੀ ਅਠਾਰਾਂ ਸੌ ਪਚਾਸੀ ਚ ਆਉਂਦਾ ਵਾ, ਇਹਦਾ ਜਿਹੜਾ ਸਰੋਤ ਆ ਉਹ ਅਠਾਰਾਂ ਸੌ ਅੜਤਾਲੀ ਪੰਜਾਬੀ ਤਵਾਰੀਖ ਕਿਤਾਬ ਆ। ਪਰ ਜਿਹੜਾ ਬੂਟੇ ਸ਼ਾਹ ਮੌਲਵੀ ਆ, ਉਹਦਾ ਤਿੰਨ ਸੌ ਸਾਲ ਦਾ ਕੋਈ ਪਿੱਛੇ ਸਰੋਤ ਨਹੀਂ ਹੈਗਾ ਵੀ ਉਹ ਕਿੱਥੋਂ ਗੱਲ ਕਹਿ ਰਿਹਾ ਹੈ, ਕਿੱਥੋਂ ਕਿੱਥੋਂ ਲਿਖੀ ਨੂੰ ਦੱਸ ਰਿਹਾ, ਕੋਈ ਹਵਾਲਾ ਨਹੀਂ ਦਿੰਦਾ। ਉਸ ਤੋਂ ਪਹਿਲਾਂ ਪੰਜ ਸਾਲ ਭਾਈ ਰਤਨ ਭਾਈ ਸੰਤੋਖ ਸਿੰਘ ਹੁਣੀ ਜਿਹੜੇ ਆ, ਉਹ ਪੰਜ ਸਾਲ ਪਹਿਲਾਂ ਲਿਖਦੇ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਲਿਖ ਰਹੇ ਆ ਤੇ ਸਾਰੇ ਸਿੱਖਾਂ ਦੇ ਸਰੋਤ ਗੁਰੂ ਅਰਜਨ ਦੇਵ ਪਾਤਸ਼ਾਹ ਲਿਖ ਰਹੇ ਆ। ਹੁਣ ਇੱਥੇ ਇਹ ਵੀ ਗੱਲ ਬੜੀ ਹੈਰਾਨੀ ਵਾਲੀ ਆ ਕਿ ਬੂਟੇ ਸ਼ਾਹ ਮੌਲਵੀ ਨੂੰ ਐਸੀ ਕੀ ਲੋੜ ਪਈ ਕਿ ਕਿ ਉਹਨੇ ਸਾਈਂ ਮੀਆਂ ਮੀਰ ਜੀ ਕੋਲੋਂ ਨੀਂਹ ਪੱਥਰ ਰਖਾਇਆ ਹਰਿਮੰਦਰ ਸਾਹਿਬ ਦਾ। ਇਹ ਗੱਲ ਸਵਾਲ ਖੜਾ ਹੈ। ਇਹਦੇ ਪਿੱਛੇ ਕਾਰਨ ਕੀ ਸੀਗਾ ਕਿ ਬੂਟੇ ਸ਼ਾਹ ਮੌਲਵੀ ਤੇ ਜਿੰਨੇ ਹੋਰ ਕਾਜੀ ਮੌਲਵੀ ਸੀਗੇ, ਉਹ ਇਹ ਗੱਲ ਬਰਦਾਸ਼ਤ ਨਹੀਂ ਸੀ ਕਰਦੇ ਕਿ ਸਾਈਂ ਮੀਆਂ ਮੀਰ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਪਣਾ ਆਪਣਾ ਪੀਰ ਮੰਨਿਆ ਸੀ, ਆਪ ਮੁਰੀਦ ਬਣੇ ਸੀ। ਹੁਣ ਮੁਸਲਮਾਨਾਂ ਦਾ ਸਭ ਤੋਂ ਵੱਡਾ ਪੀਰ ਹੋਵੇ ਸਾਈਂ ਮੀਆਂ ਮੀਰ ਜੀ ਤੇ ਉਹ ਜਾਵੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦਾ ਭੌਰਾ ਬਣ ਜਾਵੇ। ਇਹ ਗੱਲ ਪ੍ਰੇਮ ਦੀ ਖੇਡ ਗੁਰੂ ਸਾਹਿਬ ਤੇ ਸਾਈਂ ਮੀਆਂ ਮੀਰ ਜੀ ਦੇ ਵਿੱਚ ਤਾਂ ਠੀਕ ਆ, ਪਰ ਜਿਹੜੇ ਹੋਰ ਪਿੱਛੇ ਬੈਠੇ ਮੁਸਲਮਾਨ ਜਾਂ ਮੌਲਵੀ ਜਾਂ ਕਾਜੀ, ਇਹਨਾਂ ਦੇ ਵਿੱਚ ਠੀਕ ਨਹੀਂ ਹੈ। ਇਹ ਬਰਦਾਸ਼ਤ ਨਹੀਂ ਕਰ ਪਾ ਰਹੇ ਇਸ ਗੱਲ ਨੂੰ ਵੀ ਸਾਈਂ ਮੀਆਂ ਮੀਰ ਜੀ ਮੁਸਲਮਾਨਾਂ ਦਾ ਵੱਡਾ ਪੀਰ, ਉਹ ਕਿਉਂ ਜਾਵੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ 'ਚ। ਕਿਉਂਕਿ ਇੱਧਰ ਜਹਾਂਗੀਰ ਦਾ ਵੀ ਹਵਾਲਾ ਮਿਲਦਾ, ਜਦੋਂ ਜਹਾਂਗੀਰ ਆਉਂਦਾ ਆ ਕਦੀ ਵੀ ਸਾਈਂ ਮੀਆਂ ਮੀਰ ਜੀ ਨੂੰ ਮਿਲਣ, ਤਾਂ ਉਹ ਬਾਹਰ ਖੜਾ ਵੇਟ ਕਰਦਾ ਵਾ।
ਪਰ ਜਦੋਂ ਸਾਈਂ ਮੀਆਂ ਮੀਰ ਜੀ ਗੁਰੂ ਸਾਹਿਬ ਨੂੰ ਮਿਲਣ ਜਾਂਦੇ ਆ ਤਾਂ ਉਹ ਬਾਹਰ ਖੜੇ ਵੇਟ ਕਰਦੇ ਆ। ਇਹ ਗੱਲ ਨਾ ਤਾਂ ਜਹਾਂਗੀਰ ਨੂੰ ਪਸੰਦ ਸੀਗੀ ਤੇ ਨਾ ਹੀ ਹੋਰ ਮੁਸਲਮਾਨਾਂ, ਮੌਲਵੀਆਂ, ਕਾਜ਼ੀਆਂ ਨੂੰ ਪਸੰਦ ਸੀਗੀ। ਸੋ ਇਹਨਾਂ ਨੇ ਕੀਤਾ ਕੀ ਕਿ ਉਸ ਤੋਂ ਬਾਅਦ ਸਾਈਂ ਸਾਈਂ ਮੀਆਂ ਮੀਰ ਜੀ ਦਾ ਜਿਹੜਾ ਨੀਂਹ ਪੱਥਰ ਰੱਖਣ ਦਾ ਇਹਨਾਂ ਨੇ ਸਟਾਰਟ ਕੀਤਾ ਕੰਮ, ਉਹਦਾ ਕਾਰਨ ਇਹ ਸੀ ਵੀ ਸਾਈਂ ਮੀਆਂ ਮੀਰ ਜੀ ਨੂੰ ਮੁਸਲਮਾਨਾਂ ਦੇ ਵਿੱਚ ਇਸ ਗੱਲ ਦਾ ਨੈਰੇਟਿਵ ਬਿਲਡ ਕਰਨਾ ਕਿ ਸਾਈਂ ਮੀਆਂ ਮੀਰ ਜੀ ਪੀਰ ਵੱਡੇ ਸੀ ਤੇ ਗੁਰੂ ਸਾਹਿਬ ਉਹਨਾਂ ਦੇ ਮੁਰੀਦ ਸੀ। ਇਹ ਇੱਕ ਬਹੁਤ ਵੱਡਾ ਨੈਰੇਟਿਵ ਬਿਲਡ ਕੀਤਾ ਗਿਆ ਉਸ ਟਾਈਮ, ਕਿਉਂਕਿ ਮੁਸਲਮਾਨਾਂ ਨੂੰ ਇਹ ਗੱਲ ਯਕੀਨ ਕਰਾਇਆ ਗਿਆ ਤੇ ਸਾਡੇ ਨਾਲ ਲੱਗਦੇ ਜਿਹੜੇ ਸਿੱਖ ਸੀਗੇ, ਜਿਨ੍ਹਾਂ ਨੇ ਬਿਨਾਂ ਮਤਲਬ ਤੋਂ ਹੋਰ ਕਹਾਣੀਆਂ ਕਥਾਵਾਂ ਨਾਲ ਜੋੜ ਲਈਆਂ, ਜਿੱਥ ਕੋਈ ਸਿਰ ਬਾਂਹ ਨਹੀਂ, ਉਹ ਉਹ ਕਹਾਣੀਆਂ ਜੋੜ ਕੇ ਪਤਾ ਨਹੀਂ ਕਿੱਥੋਂ ਸੁਣਾਈ ਗਈ। ਪਰ ਹੁਣ ਵੀ ਮੌਕਾ ਆ, ਹੁਣ ਵੀ ਵੇਲਾ ਆ, ਅਸੀਂ ਗੱਲ ਨੂੰ ਸਮਝੀਏ। ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਬਹੁਤ ਟਾਈਮ ਪਹਿਲਾਂ ਦੀਆਂ ਇਹ ਕਥਾ ਕਰ ਚੁੱਕੇ ਆ, ਫਿਰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਆ ਵੀ ਇਹਨੂੰ, ਇਸ ਵਿਸ਼ੇ ਨੂੰ ਸਮਝੋ। ਇੱਕ ਗੱਲ ਹੋਰ ਮੈਂ ਇਹਦੇ ਵਿੱਚ ਦੱਸਣੀ ਚਾਹੁੰਦਾ ਵਾਂ ਕਿ ਜਿਹੜਾ ਪੰਜਾਬ ਬੋਰਡ ਦੀਆਂ ਕਿਤਾਬਾਂ ਦੇ ਵਿੱਚ ਸਾਈਂ ਮੀਆਂ ਮੀਰ ਜੀ ਦਾ ਜ਼ਿਕਰ ਆਇਆ ਸੀ ਨਾ, ਉਹਦੀ ਜਿਹੜੀ ਸੱਚਾਈ ਆ ਉਹ ਉਹਦੇ ਪਿੱਛੇ ਵੀ ਬੂਟੇ ਸ਼ਾਹ ਮੌਲਵੀ ਖੜਾ ਆ। ਉਹ ਕਿਵੇਂ ਖੜਾ ਆ ਕਿ ਇੱਕ ਐਸਜੀਪੀਸੀ ਦੇ ਕੋਲ ਖਰੜਾ ਪਿਆ ਆ, ਉਹ ਸਿੱਖ ਲਾਈਫ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਪਿਆ। ਉਸ ਖਰੜਾ, ਉਹ ਜਿਹੜਾ ਖਰੜਾ ਆ ਉਹ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਕੋਈ ਅਠਾਰਾਂ ਸੌ ਸੱਠ ਦੇ ਵਿੱਚ ਕੋਈ ਨਾ ਕੋਈ ਡੇਟ ਹੈਗੀ ਆ, ਉਹ ਕਨਫਰਮ ਨਹੀਂ ਹੈਗੀ, ਪਰ ਅਠਾਰਾਂ ਸੌ ਪੰਜਾਹ ਤੇ ਅਠਾਰਾਂ ਸੌ ਸੱਠ ਦੇ ਵਿੱਚ ਉਹ ਖਰੜਾ ਦਰਜ ਹੋਇਆ। ਉਹ ਖਰੜਾ ਪੰਜਾਬ ਨੋਟਿਸ ਕੁਆਇਰੀਜ਼ ਦੇ ਵਿੱਚ ਦਰਜ ਹੋਇਆ ਸੀਗਾ ਤੇ ਉਸ ਖਰੜੇ ਨੂੰ ਦਰਜ ਕਰਨ ਵਾਲਾ ਵੀ ਬੂਟੇ ਸ਼ਾਹ ਮੌਲਵੀ ਸੀਗਾ। ਸੋ ਇਹ ਗੱਲ, ਇਹ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਬੂਟੇ ਸ਼ਾਹ ਮੌਲਵੀ ਇੰਨਾ ਉਤਾਵਲਾ ਕਿਉਂ ਸੀਗਾ ਵੀ ਉਹ ਉਹ ਸਾਈਂ ਮੀਆਂ ਮੀਰ ਜੀ ਦਾ ਇੱਕ ਤਾਂ ਹਵਾਲਾ ਲਿਆਉਂਦਾ ਆਪਣੀ ਕਿਤਾਬ 'ਚ, ਫਿਰ ਪੰਜਾਬ ਨੋਟਿਸ ਕੁਆਇਰੀਜ਼ ਦੇ ਵਿੱਚ ਦਰਜ ਕਰਾਉਂਦਾ ਆ। ਸਾਰੀ ਗਿਣੀ ਗਿਣੀ ਮਿੱਥੀ ਚਾਲ ਸੀਗੀ, ਗੋਰਿਆਂ ਨਾਲ ਰਲ ਕੇ ਹੋਈ ਹੈ ਇਹ ਇਹ ਕਿਉਂਕਿ ਈ ਨਿਕਲ ਨਾਂ ਦਾ ਇੱਕ ਗੋਰਾ ਸੀਗਾ ਜਿਹਨੇ ਸਾਰੀ ਰਿਪੋਰਟ ਤਿਆਰ ਤਿਆਰ ਕੀਤੀ ਤੇ ਬੂਟੇ ਸ਼ਾਹ ਮੌਲਵੀ ਵੱਲੋਂ ਇਹ ਦਰਜ ਕਰਾਈ ਗਈ। ਉਹਦਾ ਹੀ ਇੱਕ ਖਰੜਾ ਜਿਹੜਾ ਹੈ ਉਹ ਐਸਜੀਪੀਸੀ ਦੇ ਕੋਲ ਪਿਆ ਆ। ਸੋ ਜਿਹੜੀਆਂ ਜਿਹੜੀਆਂ ਇਹਦੇ ਪਿੱਛੇ ਚਾਲਾਂ ਹੋਈਆਂ ਆ, ਉਹਨਾਂ ਨੂੰ ਉਹਨਾਂ ਨੂੰ ਸਿੱਖਾਂ ਨੇ ਟਾਈਮ ਦੀ ਟਾਈਮ ਜ਼ਰੂਰ ਦੱਸਣ ਦੀ ਕੋਸ਼ਿਸ਼ ਕੀਤੀ। ਇੱਥੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੂੰਗਾ, ਡਾਕਟਰ ਗੰਡਾ ਸਿੰਘ ਜੀ, ਪਿਆਰਾ ਸਿੰਘ ਪਦਮ, ਪ੍ਰੋਫੈਸਰ ਤੇਜਾ ਸਿੰਘ ਜੀ, ਇਹ ਤਿੰਨ ਸਕਾਲਰ ਹੋਏ ਸਿੱਖ ਧਰਮ ਦੇ, ਬਹੁਤ ਵਧੀਆ ਸਕਾਲਰ ਹੋਏ ਆ, ਕਾਫੀ ਮਿਹਨਤਾਂ ਕੀਤੀਆਂ ਇਹਨਾਂ ਨੇ। ਇਹ ਤਿੰਨ ਬੰਦੇ ਵੀ ਪਹਿਲਾਂ ਇਸ ਗੱਲ ਤੇ ਸਹਿਮਤ ਨਹੀਂ ਸੀਗੇ ਕਿ ਸਾਈਂ ਮੀਆਂ ਮੀਰ ਜੀ ਨੇ ਨੀਂਹ ਨਹੀਂ ਰੱਖੀ। ਇਹ ਵੀ ਪਹਿਲਾਂ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਨੀਂਹ ਰੱਖੀ ਦਾ ਹੀ।
ਯਕੀਨ ਮੰਨਦੇ ਸੀ। ਪਰ ਬਾਅਦ ਚੋਂ ਇਹਨਾਂ ਨੇ ਜਦੋਂ ਮਿਹਨਤ ਕੀਤੀ, ਸਰੋਤ ਸਰੋਤਾਂ ਤੱਕ ਡੂੰਘਾਈ ਤੱਕ ਗਏ, ਡੀਪ ਤੱਕ ਇਹਦੀ ਰਿਸਰਚ ਕੀਤੀ, ਤਾਂ ਇਹਨਾਂ ਤਿੰਨਾਂ ਬੰਦਿਆਂ ਦੇ ਵਿਚਾਰ ਬਦਲ ਗਏ। ਇਹਨਾਂ ਨੇ ਵੀ ਤਿੰਨਾਂ ਬੰਦਿਆਂ ਨੇ ਫਿਰ ਮੰਨਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨੀਂਹ ਰੱਖੀ ਆ, ਸਾਈਂ ਮੀਆਂ ਮੀਰ ਜੀ ਦੀ ਜਿਹੜਾ ਨੀਂਹ ਰੱਖਣ ਦਾ ਨੀਂਹ ਰੱਖਣ ਦਾ ਜਿਹੜਾ ਨੈਰੇਟਿਵ ਬਿਲਡ ਕੀਤਾ ਗਿਆ, ਇਹ ਬਹੁਤ ਵੱਡੀ ਚਾਲ ਸੀਗੀ। ਇਹਦੇ ਤੇ ਥੀਸਿਸ ਵੀ ਲਿਖੇ ਇਹਨਾਂ ਨੇ। ਸੋ ਇਸ ਤੋਂ ਬਾਅਦ ਜਿਹੜੇ ਸਰੋਤ ਆਉਂਦੇ ਆ, ਇੱਕ ਇੱਕ ਗਿਆਨੀ ਗਿਆਨ ਸਿੰਘ ਹੁਣਾਂ ਦਾ ਆਉਂਦਾ ਅਠਾਰਾਂ ਸੌ ਅਠਾਰਾਂ ਸੌ ਤੇ ਉਨਾਸੀ ਦੇ ਵਿੱਚ ਪਹਿਲੀ ਐਡੀਸ਼ਨ ਆਉਂਦੀ ਤੇ ਦੂਜੀ ਪਚਾਸੀ ਚ ਆਉਂਦੀ ਤੇ ਤੀਸਰੀ ਤੀਸਰੀ ਉਨਾਨਵੇਂ ਦੇ ਵਿੱਚ ਆਉਂਦੀ ਆ। ਓਕੇ, ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਹੁਣਾਂ ਦੇ ਜਿਹੜੇ ਦੋ ਐਡੀਸ਼ਨ ਪਹਿਲੇ ਆ, ਉਹਦੇ ਵਿੱਚ ਤਾਂ ਬਿਲਕੁਲ ਜ਼ਿਕਰ ਨਹੀਂ ਹੈਗਾ ਕਿ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨੀਂਹ ਰੱਖੀ ਆ, ਇਹਦਾ ਜ਼ਿਕਰ ਹੀ ਆਉਂਦਾ ਆ। ਪਰ ਤੀਸਰੇ ਐਡੀਸ਼ਨ ਦੇ ਵਿੱਚ ਗਿਆਨੀ ਗਿਆਨ ਸਿੰਘ ਹੁਣੀ ਪਹਿਲਾਂ ਜਿੱਥੋਂ ਦਿੱਲੀ ਤੋਂ ਛਪਵਾਉਂਦੇ ਸੀਗੇ, ਉੱਥੇ ਇਹਨਾਂ ਦਾ ਕੋਈ ਕੋਈ ਲੜਾਈ ਝਗੜਾ ਹੋ ਗਿਆ ਕਹਿੰਦੇ, ਉਹ ਫਿਰ ਇਹਨਾਂ ਨੇ ਤੀਸਰਾ ਐਡੀਸ਼ਨ ਲਾਹੌਰ ਤੋਂ ਇੱਕ ਦੀਵਾਨ ਬੂਟੇ ਸਿੰਘ ਸੀਗਾ, ਬੂਟਾ ਸਿੰਘ, ਬੂਟੇ ਸਿੰਘ ਦੇ ਕੋਲੋਂ ਤੀਸਰਾ ਐਡੀਸ਼ਨ ਛਪਵਾਇਆ ਸੀਗਾ। ਇਹ ਬੂਟਾ ਸਿੰਘ ਸਿੰਘ ਆ, ਪਰ ਇਹਨੂੰ ਬੂਟੇ ਸ਼ਾਹ ਮੌਲਵੀ ਦੇ ਨਾਲ ਨਾ ਜੋੜਿਓ, ਉਹ ਅਠਾਰਾਂ ਸੌ ਅੜਤਾਲੀ ਚ ਹੋਇਆ ਹੈ। ਇਹ ਜਾ ਕੇ ਗੱਲ ਆ ਰਹੀ ਆ ਹੁਣ ਅਠਾਰਾਂ ਸੌ ਤੇ ਨੱਬੇ ਦੇ ਲਾਗੇ ਵਾਲੀ। ਹੁਣ ਬੂਟੇ ਬੂਟਾ ਸਿੰਘ ਜਿਹੜਾ ਆ, ਬੂਟਾ ਸਿੰਘ ਪਹਿਲੀ ਵਾਰੀ ਗਿਆਨੀ ਗਿਆਨ ਸਿੰਘ ਹੁਣਾਂ ਦੇ ਤੀਸਰੇ ਐਡੀਸ਼ਨ ਦੇ ਵਿੱਚ ਸਾਈਂ ਮੀਆਂ ਮੀਰ ਜੀ ਦਾ ਜ਼ਿਕਰ ਦੁਬਾਰਾ ਲੈ ਕੇ ਆਉਂਦਾ ਹੈ। ਉਸ ਤੋਂ ਬਾਅਦ ਗਿਆਨੀ ਗਿਆਨ ਸਿੰਘ ਹੁਣਾਂ ਨੇ ਜਦੋਂ ਤੀਸਰਾ ਐਡੀਸ਼ਨ ਪੜ੍ਹਿਆ ਸਾਰਾ ਛਪਣ ਤੋਂ ਬਾਅਦ, ਤੇ ਉਸੇ ਵੇਲੇ ਉਹਨਾਂ ਨੇ ਉਹਦਾ ਖੰਡਨ ਕੀਤਾ ਤੇ ਚੌਥਾ ਐਡੀਸ਼ਨ ਛਪਵਾਇਆ, ਜਿਹਦੇ ਵਿੱਚ ਉਹਨਾਂ ਨੇ ਸਾਈਂ ਮੀਆਂ ਮੀਰ ਜੀ ਦਾ ਜ਼ਿਕਰ ਦੁਬਾਰਾ ਨਹੀਂ ਕੀਤਾ। ਪਰ ਹੈਰਾਨੀ ਵਾਲੀ ਗੱਲ ਇੱਥੇ ਕੀ ਆ ਕਿ ਅੱਜ ਤੁਸੀਂ ਪਹਿਲਾ ਐਡੀਸ਼ਨ ਤੇ ਦੂਜਾ ਐਡੀਸ਼ਨ ਬਹੁਤ ਹਾਰਡ ਲੱਭ ਸਕਦੇ ਹੋ, ਤੀਸਰਾ ਐਡੀਸ਼ਨ ਤੇ ਤੁਹਾਨੂੰ ਸਾਰੇ ਥਾਵਾਂ ਤੇ ਮਿਲੂਗਾ ਗਿਆਨੀ ਜੀ ਦਾ, ਜਿਹੜਾ ਬੂਟੇ ਸਿੰਘ ਨੇ ਛਾਪਿਆ, ਜਿਹਦੇ ਵਿੱਚ ਸਾਈਂ ਮੀਆਂ ਮੀਰ ਜੀ ਦਾ ਨੀਂਹ ਪੱਥਰ ਰੱਖਣ ਦਾ ਜ਼ਿਕਰ ਆ। ਚੌਥਾ ਐਡੀਸ਼ਨ ਜਿਹੜਾ ਗਿਆਨੀ ਜੀ ਨੇ ਉਹਨੂੰ ਖੰਡਨ ਕਰਕੇ ਦੁਬਾਰਾ ਛਪਵਾਇਆ ਸੀ, ਉਹ ਤੁਹਾਨੂੰ ਬਿਲਕੁਲ ਨਹੀਂ ਕਿਤੇ ਮਿਲਣਾ, ਬਹੁਤ ਘੱਟ ਥਾਂ ਤੇ ਕਿਤੇ ਉਹ ਮਿਲ ਜਾਵੇ। ਮੈਂ ਕੋਸ਼ਿਸ਼ ਕੀਤੀ, ਲੱਭਾ ਨਹੀਂ ਕਿਤੇ, ਕਿਉਂਕਿ ਕਿਉਂਕਿ ਜਿਹੜਾ ਚੌਥਾ ਐਡੀਸ਼ਨ ਸੀ ਉਹਨੂੰ ਨਾ ਤਾਂ ਗੋਰਿਆਂ ਨੇ ਚੱਲਣ ਦਿੱਤਾ, ਨਾ ਹੀ ਉੱਥੇ ਸਾਈਂ ਮੀਆਂ ਮੀਰ ਵਾਲੇ ਜਿੰਨੇ ਸਪੋਰਟਰ ਸੀਗੇ ਮੁਸਲਮਾਨਾਂ ਦੇ, ਉਹਨਾਂ ਦਾ ਜ਼ੋਰ ਸੀਗਾ। ਸੋ ਇਸ ਇਸ ਸਾਰੀ ਚੀਜ਼ ਦੇ ਪਿੱਛੇ ਪੂਰਾ ਨੈਰੇਟਿਵ ਸੀਗਾ, ਪੂਰੀ ਸਾਜ਼ਿਸ਼ ਸੀਗੀ, ਇਹਨੂੰ ਸਮਝਣ ਦੀ ਲੋੜ ਆ। ਦੇਖੋ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਸਾਹਿਬ ਦਾ ਨੀਂਹ ਪੱਥਰ ਰੱਖਿਆ ਨਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਆਪ ਉੱਥੇ ਨੇ, ਬਾਬਾ ਬੁੱਢਾ ਜੀ ਉੱਥੇ ਨੇ, ਭਾਈ ਗੁਰਦਾਸ ਜੀ ਉੱਥੇ ਨੇ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੀਂਹ ਪੱਥਰ ਆਪ ਰੱਖਦੇ ਆ ਉਹਦਾ, ਤੇ ਬਾਬਾ ਬੁੱਢਾ ਜੀ ਨੂੰ ਤੇ ਭਾਈ ਗੁਰਦਾਸ ਜੀ ਨੂੰ ਉਹਦੀ ਉਸਾਰੀ ਦੀ ਸੇਵਾ ਹੱਥੀਂ ਕਰਨ ਵਾਸਤੇ ਕਹਿੰਦੇ। ਫਿਰ ਤੁਸੀਂ ਇੱਧਰ ਆ ਜਾਓ, ਕਰਤਾਰਪੁਰ ਸਾਹਿਬ ਦੀ ਨੀਂਹ ਗੁਰੂ ਨਾਨਕ ਮਹਾਰਾਜ ਨੇ ਰੱਖੀ, ਤਰਨਤਾਰਨ ਸਾਹਿਬ ਦੀ ਨੀਂਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਰੱਖੀ, ਗੋਇੰਦਵਾਲ ਸਾਹਿਬ ਦੀ ਨੀਂਹ ਗੁਰੂ ਅਮਰਦਾਸ ਮਹਾਰਾਜ ਨੇ ਰੱਖੀ, ਖਡੂਰ ਸਾਹਿਬ ਦੀ ਨੀਂਹ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਰੱਖੀ, ਉਧਰ ਅਨੰਦਪੁਰ ਸਾਹਿਬ ਦੀ ਨੀਂਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਰੱਖੀ। ਪੰਜੇ ਕਿਲੇ ਸਜਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥੀਂ। ਹੁਣ ਇੱਥੇ ਕਿਤੇ ਵੀ ਕਿਸੇ ਦੀ ਬਾਹਰੋਂ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੇ ਵੀ ਪੀਰ ਬੁੱਧੂ ਸ਼ਾਹ ਹੋਣੀ ਸੀਗੇ। ਸਾਈਂ ਮੀਆਂ ਮੀਰ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਨੀਂਹ ਰੱਖੀ ਅਕਾਲ ਤਖਤ ਸਾਹਿਬ ਦੀ, ਉਦੋਂ ਵੀ ਸੀਗੇ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਆ, ਜਿਹੜਾ ਪਹਿਲਾ ਪੁਰਾਤਨ ਤੇ ਧਰਮਾਂ ਦੀ ਮਰਿਆਦਾ ਚੱਲਦੀ ਆ ਰਹੀ ਆ, ਉਹ ਇਹ ਚੱਲਦੀ ਆ ਰਹੀ ਕਿ ਆਪ ਤੋਂ ਵੱਡੇ ਕੋਲੋਂ ਨੀਂਹ ਪੱਥਰ ਰਖਾਉਣਾ, ਆਪ ਤੋਂ ਵੱਡੇ ਤੋਂ। ਸਾਈਂ ਮੀਆਂ ਮੀਰ ਜੀ ਗੁਰੂ ਸਾਹਿਬ ਦੇ ਮੁਰੀਦ ਤਾਂ ਹੋ ਸਕਦੇ ਆ, ਪਰ ਸਾਈਂ ਮੀਆਂ ਮੀਰ ਜੀ ਆਪ ਗੁਰੂ ਸਾਹਿਬ ਨੂੰ ਸਾਹਮਣੇ ਖਿਲਾਰ ਕੇ ਨੀਂਹ ਰੱਖ ਦੇਣ, ਇਹ ਵੀ ਗੱਲ ਮੰਨਣ ਯੋਗ ਨਹੀਂ ਹੈਗੀ। ਆਪ ਤੋਂ ਵੱਡੇ ਤੋਂ ਨੀਂਹ ਰਖਾਈ ਦੀ ਆ। ਤੇ ਸਾਈਂ ਮੀਆਂ ਮੀਰ ਜੀ ਨੂੰ ਜੇ ਗੁਰੂ ਸਾਹਿਬ ਜੀ ਕਹਿ ਵੀ ਦਿੰਦੇ ਤੇ ਸਾਈਂ ਮੀਆਂ ਮੀਰ ਜੀ ਨੇ ਤਾਂ ਵੀ ਗੁਰੂ ਸਾਹਿਬ ਕੋਲ ਰਖਾਉਣੀ ਸੀ। ਪਹਿਲੀ ਤਾਂ ਗੱਲ ਕਿਤੇ ਇਹ ਗੱਲ ਆਉਂਦੀ ਨਹੀਂ, ਪਰ ਜੇ ਹੁੰਦੀ ਵੀ ਲੌਜਿਕ ਦੇ ਹਿਸਾਬ ਨਾਲ, ਨਿਮਰਤਾ ਦੇ ਹਿਸਾਬ ਨਾਲ, ਦਇਆ ਦੇ ਹਿਸਾਬ ਨਾਲ, ਤੇ ਫਿਰ ਵੀ ਇਹ ਗੱਲ ਕਿਸੇ ਤਰੀਕੇ ਬਣਦੀ ਨਹੀਂ। ਸੋ ਸਾਰਿਆਂ ਦਾ ਧੰਨਵਾਦ। ਇਹਦੇ ਤੇ ਗੱਲ ਬਹੁਤ ਲੰਬੀ ਹੋ ਸਕਦੀ ਆ, ਇਹਦੇ ਪਿੱਛੇ ਬਹੁਤ ਹਵਾਲੇ ਆ, ਪਰ ਵੀਡੀਓ ਲੰਬੀ ਨਾ ਹੋ ਜਾਵੇ ਇਸ ਕਰਕੇ ਇੱਥੇ ਹੀ ਸਮਾਪਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।